ਭਰਾ ਦਾ ਸਹੁਰਾ ਵੀ ਵੇਖਦਾ, ਤੇ ਜਦੋਂ ਤੇਰੀ ਵਾਇਰਲ ਹੋਈ ਵੀਡੀਓ ਭਰਾ ਦੇ ਸਹੁਰੇ ਦੇ ਮੋਬਾਈਲ ਤੇ ਜਾਵੇਗੀ ਤੇ ਉਹ ਕੀ ਕਹੇਗਾ ਕਿ ਇਹ ਸਾਡੇ ਕੁੜਮਾਂ ਦੀ ਧੀ ਹੈ। ਪਿਓ ਨੂੰ ਉਸ ਵੇਲੇ ਧਰਤੀ ਵੇਲ ਦਿੰਦੀ। ਪਰ ਹੁਣ ਜੇ ਅੱਜ ਆਪਾਂ ਗੱਲ ਕਰੀਏ ਭਾਈ ਅੰਮ੍ਰਿਤਪਾਲ ਸਿੰਘ ਮਹਿਰੋ ਦੀ, ਜ਼ਮਾਨਾ ਜਾਣਦਾ ਅੱਜ ਦੁਨੀਆ ਵਿੱਚ ਜਦੋਂ ਚੰਗਾ ਕਰੋਗੇ ਲੋਕੀ ਵਾਹ ਵਾਹ ਕਰਦੇ ਨੇ। ਜਿਹੜੇ ਲੋਕ ਪੰਜ ਚਾਰ ਸੱਤ ਉਹਦੇ ਹੱਕ ਵਿੱਚ ਨੇ ਕੰਚਨ ਕੁਮਾਰੀ ਦੇ, ਕਿਉਂਕਿ ਇੱਕ ਤੁਹਾਨੂੰ ਹੋਰ ਦੱਸਾਂ, ਸਿੱਖਾਂ ਦੀ ਛਵੀ ਖਰਾਬ ਕਰਨ ਵਾਸਤੇ ਦੇਖੋ ਉਹਦਾ ਪੇਪਰਾਂ ਵਿੱਚ ਨਾਂ ਹੈ ਕੰਚਨ ਕੁਮਾਰੀ, ਧੀ ਉਹ ਭਾਵੇਂ ਹਿੰਦੂਆਂ ਦੀ ਹੋਵੇ ਭਾਵੇਂ ਕਿਸੇ ਦੀ ਹੋਵੇ, ਉਹਦਾ ਨਾਂ ਤੇ ਹੈ ਕੰਚਨ ਕੁਮਾਰੀ, ਪਰ ਉਹ ਕਮਲ ਕੌਰ ਦੇ ਨਾਂ ਦੇ ਨਾਲ ਕੌਰ ਨਾਂ ਨਾਲ ਲਾ ਕੇ ਸਿੱਖਾਂ ਦੀਆਂ ਧੀਆਂ ਦਾ ਅਕਸ ਖਰਾਬ ਕਰਨ ਦੀ ਬਾਤ ਪੈ ਰਹੀ ਹੈ ਕਿ ਦੇਖਣ ਵਾਲੇ ਨੂੰ ਇਹ ਲੱਗੇ ਕਿ ਇਹ ਕੁੜੀ ਸਿੱਖਾਂ ਦੀ ਹੈ। ਪਰ ਸਿੱਖਾਂ ਦੀਆਂ ਧੀਆਂ ਕਦੇ ਏਦਾਂ ਨਹੀਂ ਕਰਦੀਆਂ, ਸਿੱਖਾਂ ਦੀਆਂ ਧੀਆਂ ਕਦੇ ਐਵੇਂ ਨਹੀਂ ਕਰਦੀਆਂ। ਪਰ ਮਾਫ ਕਰਿਓ, ਜਿਹੜੀ ਇੱਕ ਵੀਡੀਓ ਵਾਇਰਲ ਹੋਈ ਹੈ, ਵੀਡੀਓ ਕਾਲ ਦੇ ਉੱਤੇ ਭਾਈ ਅੰਮ੍ਰਿਤਪਾਲ ਨੇ ਉਸ ਭੈਣ ਨੂੰ ਸਮਝਾਇਆ, ਉਹ ਸਿਰ ਦੇ ਉੱਤੇ ਪੱਲਾ ਲੈ ਕੇ, ਚੁੰਨੀ ਸਿਰ ਤੇ ਲੈ ਕੇ ਉਹਦੇ ਨਾਲ ਗੱਲ ਕਰ ਰਹੀ ਹੈ। ਉਹਨੇ ਇਹ ਵੀ ਕਿਹਾ ਕਿ ਮੇਰੀਏ ਭੈਣੇ, ਤੈਨੂੰ ਜੇ ਪੈਸੇ ਧੇਲੇ ਦੀ ਲੋੜ ਹੈ, ਤੁਹਾਡੇ ਘਰ 'ਚ ਕੋਈ ਬਿਮਾਰ ਠਮਾਰ ਹੈ, ਅਸੀਂ ਉਹ ਵੀ ਤੁਹਾਡਾ ਖਰਚਾ ਝੱਲ ਲਾਂਗੇ, ਪਰ ਪੰਜਾਬ ਦੇ ਵਿੱਚ ਇਵੇਂ ਨੰਗੇਜ ਵਿਖਾਲਣਾ ਸ਼ੋਭਾ ਨਹੀਂ ਦਿੰਦਾ। ਤੇ ਉਦਣ ਉਹ ਇਸ ਗੱਲ ਨੂੰ ਮੰਨੀ, ਤੇ ਜਿਹੜੇ ਪੰਜ ਸੱਤ ਕੁ ਹੁਣ ਐਵੇਂ ਹੀ ਅੰਮ੍ਰਿਤਪਾਲ ਦੇ ਵਿਰੋਧੀ ਬਣੇ ਫਿਰਦੇ ਨੇ, ਉਹਨਾਂ ਨੂੰ ਨਹੀਂ ਦੀਦਾ ਕਿ ਪਹਿਲਾਂ ਉਹਨੇ ਸਮਝਾਇਆ ਸੀ, ਅੱਜ ਸਟੇਟਮੈਂਟਾਂ ਦਿੰਦੇ, ਕਹਿੰਦੇ ਜੀ ਔਰਤ ਮਾਰ ਦੇਣੀ ਕੋਈ ਬੱਬਰ ਸ਼ੇਰਾਂ ਦਾ ਕੰਮ ਹੈ। ਮਾਫ ਕਰਨਾ, ਤੇ ਨੰਗੇਜ ਵਿਖਾਲਣਾ ਵੀ ਔਰਤ ਦੇ ਹਿੱਸੇ ਵਿੱਚ ਨਹੀਂ ਆਇਆ। ਸ਼ਰਮ ਲੱਜਾ ਲਾਹੁਣੀ ਵੀ ਔਰਤ ਨੂੰ ਨਹੀਂ ਸ਼ੋਭਾ ਦਿੰਦੀ। ਜੇ ਇਦਾਂ ਦੀ ਗੱਲ ਕਰੋਗੇ, ਸਾਡੇ ਦੁੱਧ ਚੁੰਘਦੇ ਬੱਚੇ, ਛੇਵੀਂ ਛੇਵੀਂ ਚ ਪੜ੍ਹਦੀਆਂ ਸਾਡੀਆਂ ਧੀਆਂ, ਅੱਠਵੀਂ ਅੱਠਵੀਂ ਚ ਪੜ੍ਹਦੇ ਸਾਡੇ ਜਵਾਕ, ਉਹਨਾਂ ਦੇ ਉੱਤੇ ਕੀ ਅਸਰ ਪੈਂਦਾ? ਸਿੰਘਾਂ ਪਹਿਲਾਂ ਸਮਝਾਇਆ ਸੀ, ਤੇ ਜਦੋਂ ਅਗਲਾ ਫਿਰ ਨਾ ਸਮਝੇ, ਤਾਂ ਜਿਹੜੇ ਪੰਜ ਚਾਰ ਕੁ ਅੰਮ੍ਰਿਤਪਾਲ ਦਾ ਵਿਰੋਧ ਕਰੀ ਜਾਂਦੇ, ਪਤਾ ਕੀ ਕਹਿੰਦੇ? ਕਹਿੰਦੇ ਚਾਰ ਲੱਖ ਫੋਲੋਅਰ ਸਾਰੇ ਹੀ ਸਵਾਦ ਵਾਲੀ ਹੈ, ਚਾਰ ਲੱਖ ਦੇ ਵਿੱਚੋਂ ਇੱਕ ਨਹੀਂ ਆਇਆ ਸੰਸਕਾਰ ਤੇ। ਉਹਨਾਂ ਜਦੋਂ ਕਰੋਨਾ ਵਾਲੀ ਬਿਮਾਰੀ ਵਿੱਚ ਲੋਕ ਮਰਦੇ ਵੇਖੇ ਤਾਂ ਦੂਰੋਂ ਹੀ ਬਰੋਜਾ ਸੁੱਟ ਕੇ ਲੱਕੜਾਂ ਤੇ ਅੱਗ ਲਾਉਂਦੇ ਵੇਖੇ, ਉਦਣ ਇਹ ਅਰਦਾਸਾਂ ਕਰਦੇ ਸੀ, ਪਰਮਾਤਮਾ ਮਰਨਾ ਸਫਲਾ ਕਰੀ, ਐਦਾਂ ਦੀ ਮੌਤ ਨਾ ਮਰੀਏ ਕਿ ਕੋਈ ਫੂਕਣ ਵਾਲਾ ਵੀ ਨਾ ਹੋਵੇ ਨੇੜੇ, ਐਦਾਂ ਦੀ ਮੌਤ ਮਰੀਏ ਚਾਰ ਬੰਦੇ ਇਕੱਠੇ ਹੋ ਕੇ ਚੱਲਣ ਨਾਲ। ਅਸਲ ਕਮਾਈ ਜ਼ਿੰਦਗੀ ਦੀ ਇਹ ਹੈ, ਫੋਲੋਅਰਾਂ ਨੂੰ ਕੀ ਕਰਨਾ? ਇੱਕ ਨਹੀਂ ਖੜਿਆ ਉੱਥੇ ਆ ਕੇ। ਤਾਂ ਨਾਲ ਦੀ ਨਾਲ ਸਟੇਟਮੈਂਟ ਪਤਾ ਕੀ ਦਿੰਦੇ? ਕਹਿੰਦੇ ਅੰਮ੍ਰਿਤਪਾਲ ਨੂੰ ਕੋਈ ਦਿਹਾੜੀ ਨਾ ਲੈ ਕੇ ਜਾਵੇ। ਮੈਂ ਕਿਹਾ ਵੀ ਅੰਮ੍ਰਿਤਪਾਲ ਨੂੰ ਤਾਂ ਦਿਹਾੜੀ ਨਾ ਲੈ ਕੇ ਜਾਵੇ, ਤੇ ਤੁਹਾਨੂੰ ਕਿਹੜਾ ਮੋਦੀ ਨੇ ਆਪਣੇ ਬਾਡੀਗਾਰਡ ਰੱਖਿਆ ਹੋਇਆ ਤੇ ਵੱਡੀਆਂ ਪੋਸਟਾਂ ਤੇ ਤੁਸੀਂ ਨੌਕਰੀਆਂ ਕਰਦੇ ਜੇ, ਤੁਸੀਂ ਵੀ ਤਾਂ ਇਹੀ ਟੀ ਆਰ ਪੀ ਜਾਂ ਫੋਲੋਅਰ ਹੀ ਬਣ ਭਾਲਦੇ ਜੇ, ਸਿਆਸਤਾਂ ਕਰਦੇ ਹੋ ਤੁਸੀਂ ਇਹਨਾਂ ਗੱਲਾਂ ਦੇ ਉੱਤੇ। ਪੰਜਾਬ ਦੇ ਵਿੱਚ, ਕਿਉਂਕਿ ਜੇ ਗੱਲ ਪੰਜਾਬ ਦੀ ਕਰੀਏ ਨਾ ਜੀ, ਤੇ ਪੰਜਾਬ ਦੇ ਵਿੱਚ ਸਿੱਖ ਰਾਸ਼ਟਰ ਹੈ।
ਸਿੱਖ ਆਪਣੀ ਪਹਿਚਾਣ ਰੱਖਦਾ, ਸਿੱਖ ਇਸ ਗੱਲ ਦਾ ਦਾਅਵਾ ਕਰਦਾ, ਨਾ ਮਾੜਾ ਕੀਤਾ ਤੇ ਨਾ ਮਾੜਾ ਕਰਾਂਗੇ ਤੇ ਨਾ ਮਾੜਾ ਸਹਿਣ ਕੀਤਾ ਜਾਊਗਾ। ਅਸੀਂ ਆਪਣੇ ਬੱਚਿਆਂ ਨੂੰ ਦੋ ਵਕਤ ਗੁਰਬਾਣੀ ਦੇ ਲੜ ਲਾਉਣ ਵਾਲੇ ਆ। ਮਾਫ ਕਰਨਾ, ਅੱਜ ਤਿੰਨ ਚਾਰ ਕੁ ਬੰਦੇ ਅੰਮ੍ਰਿਤਪਾਲ ਦੇ ਵਿਰੋਧੀ ਨੇ, ਬਾਕੀ ਕਿਤੇ ਵੇਖੋ ਹਰ ਬੰਦਾ ਇਹ ਗੱਲ ਕਰਦਾ। ਇੱਕ ਹਿੰਦੂ ਧਰਮ ਦੇ ਵਿੱਚੋਂ ਉੱਘਾ ਆਗੂ, ਸ਼ਾਇਦ ਗੱਗੀ ਪੰਡਤ ਉਹਦਾ ਨਾਂ ਹੈ, ਉਹ ਹਿੰਦੂ ਧਰਮ ਦੇ ਵਿੱਚੋਂ ਹੈ, ਉੱਘਾ ਆਗੂ ਹੈ। ਉਹਨੇ ਇਹ ਸਟੇਟਮੈਂਟ ਦਿੱਤੀ ਕਿ ਜੋ ਅੰਮ੍ਰਿਤਪਾਲ ਮਹਿਰੋਂ ਨੇ ਕੀਤਾ ਉਹ ਸਹੀ ਕੀਤਾ, ਕਿਉਂਕਿ ਬੱਚਿਆਂ ਦੇ ਹੱਥ ਵਿੱਚ ਮੋਬਾਈਲ ਹੈ। ਹਰ ਵੇਲੇ ਮਾਂ-ਬਾਪ ਇਹ ਗੱਲ ਨਹੀਂ ਵੇਖਦੇ ਕਿ ਬੱਚਾ ਮੇਰਾ ਕੀ ਵੇਖਦਾ ਕੀ ਨਹੀਂ ਵੇਖਦਾ। ਅਸੀਂ ਬਹੁਤਾ ਡਿੱਗੇ ਹੀ ਇਸ ਕਰਕੇ ਆ, ਜਿੰਨਾ ਨੁਕਸਾਨ ਸਾਡਾ ਇਹਨਾਂ ਸਕਰੀਨਾਂ ਨੇ ਕੀਤਾ ਹੋਰ ਕਿਸੇ ਚੀਜ਼ ਨੇ ਨਹੀਂ ਕੀਤਾ। ਤੇ ਮੈਂ ਭੈਣਾਂ ਨੂੰ ਬੇਨਤੀ ਕਰਦਾ ਹੁੰਦਾ, ਮੇਰੀ ਉਹ ਭੈਣੋ, ਜਦੋਂ ਤੁਸੀਂ ਇਦਾਂ ਦੀਆਂ ਵੀਡੀਓ ਆਉਂਦੀਆਂ ਤੇ ਲੋਕੀ ਮਰਨ ਤੋਂ ਬਾਅਦ ਵੀ ਗਾਲਾਂ ਕੱਢਦੇ ਨੇ, ਤੇ ਜੇ ਕਿਤੇ ਉਹੀ ਭੈਣ ਸੱਚੇ ਪਾਤਸ਼ਾਹ ਦੀ ਤਾਬਿਆ ਵਿੱਚ ਬਹਿ ਕੇ ਨਿਤਨੇਮ ਕਰੇ ਤੇ ਵੀਡੀਓ ਬਣਾ ਕੇ ਵਾਇਰਲ ਕਰੇ, ਲੋਕੀ ਕਹਿਣਗੇ ਓਏ ਧਰਮੀ ਮਾਂ-ਬਾਪ ਦੀ ਬੱਚੀ ਧਰਮ ਕਮਾ ਰਹੀ ਹੈ। ਇਸ ਘਰ ਵਿੱਚ ਵਡਿਆਈ ਮਿਲਦੀ ਹੈ। ਪਰ ਅੱਜ ਮਾਹੌਲ ਪੰਜਾਬ ਦਾ ਐਸਾ ਬਣ ਗਿਆ, ਜੋ ਅਸੀਂ ਬੱਚਿਆਂ ਅੱਗੇ ਪਰੋਸਾਂਗੇ ਬੱਚੇ ਉਧਰਲੇ ਪਾਸੇ ਨੂੰ ਤੁਰੇ ਜਾ ਰਹੇ। ਤੇ ਜੋ ਜੋ ਅੱਜ ਸਾਡੇ ਬੱਚਿਆਂ ਦੇ ਸਾਹਮਣੇ ਗੰਦ ਪਰੋਸਿਆ ਜਾ ਰਿਹਾ, ਅਸੀਂ ਇਹਨਾਂ ਬੱਚਿਆਂ ਤੋਂ ਕੀ ਆਸ ਰੱਖਾਂਗੇ ਗਾਂਹ ਵੱਡਿਆਂ ਹੋਇਆਂ? ਹਾਲੇ ਤੇ ਪਰਸੋਂ ਦੀਆਂ ਬਾਤਾਂ, ਮੈਂ ਤੇ ਪਿਛਲੇ ਡੇਢ ਸਾਲ ਤੋਂ ਇਹ ਗੱਲ ਕਹਿੰਦਾ ਆ ਰਿਹਾ ਕਿ ਮੇਰੀਏ ਭੈਣੇ, ਤੂੰ ਕਹਿੰਦੀ ਮੇਰੀ ਵੀਡੀਓ ਵਾਇਰਲ ਹੋਣੀ ਚਾਹੀਦੀ ਏ, ਪਰ ਤੇਰੀ ਵਾਇਰਲ ਹੋਈ ਵੀਡੀਓ ਤੇਰਾ ਭਰਾ ਵੀ ਵੇਖਦਾ, ਤੇਰਾ ਚਾਚਾ ਵੀ ਵੇਖਦਾ, ਤੇਰਾ ਪਿਓ ਵੀ ਵੇਖਦਾ, ਤੇਰੇ ਭਰਾ ਦਾ ਸਹੁਰਾ ਵੀ ਵੇਖਦਾ। ਤੇ ਜਦੋਂ ਤੇਰੀ ਵਾਇਰਲ ਹੋਈ ਵੀਡੀਓ ਤੇਰੇ ਭਰਾ ਦੇ ਸਹੁਰੇ ਦੇ ਮੋਬਾਈਲ ਤੇ ਜਾਵੇਗੀ ਤੇ ਉਹ ਕੀ ਕਹੇਗਾ ਕਿ ਇਹ ਸਾਡੇ ਕੁੜਮਾਂ ਦੀ ਧੀ ਆ। ਪਿਓ ਨੂੰ ਉਸ ਵੇਲੇ ਧਰਤੀ ਵੇਲ ਦਿੰਦੀ। ਪਰ ਹੁਣ ਜੇ ਅੱਜ ਆਪਾਂ ਗੱਲ ਕਰੀਏ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੀ, ਜ਼ਮਾਨਾ ਜਾਣਦਾ ਅੱਜ ਦੁਨੀਆ ਵਿੱਚ ਜਦੋਂ ਚੰਗਾ ਕਰੋਗੇ ਲੋਕੀ ਵਾਹ ਵਾਹ ਕਰਦੇ ਨੇ। ਜਿਹੜੇ ਲੋਕ ਪੰਜ ਚਾਰ ਸੱਤ ਉਹਦੇ ਹੱਕ ਵਿੱਚ ਨੇ ਕੰਚਨ ਕੁਮਾਰੀ ਦੇ, ਕਿਉਂਕਿ ਇੱਕ ਤੁਹਾਨੂੰ ਹੋਰ ਦੱਸਾਂ, ਸਿੱਖਾਂ ਦੀ ਛਵੀ ਖਰਾਬ ਕਰਨ ਵਾਸਤੇ ਦੇਖੋ ਉਹਦਾ ਪੇਪਰਾਂ ਵਿੱਚ ਨਾਂ ਹੈ ਕੰਚਨ ਕੁਮਾਰੀ, ਧੀ ਉਹ ਭਾਵੇਂ ਹਿੰਦੂਆਂ ਦੀ ਹੋਵੇ ਭਾਵੇਂ ਕਿਸੇ ਦੀ ਹੋਵੇ, ਉਹਦਾ ਨਾਂ ਤੇ ਹੈ ਕੰਚਨ ਕੁਮਾਰੀ, ਪਰ ਉਹ ਕਮਲ ਕੌਰ ਦੇ ਨਾਂ ਦੇ ਨਾਲ ਕੌਰ ਨਾਂ ਨਾਲ ਲਾ ਕੇ ਸਿੱਖਾਂ ਦੀਆਂ ਧੀਆਂ ਦਾ ਅਕਸ ਖਰਾਬ ਕਰਨ ਦੀ ਬਾਤ ਪੈ ਰਹੀ ਹੈ ਕਿ ਦੇਖਣ ਵਾਲੇ ਨੂੰ ਇਹ ਲੱਗੇ ਕਿ ਇਹ ਕੁੜੀ ਸਿੱਖਾਂ ਦੀ ਹੈ। ਪਰ ਸਿੱਖਾਂ ਦੀਆਂ ਧੀਆਂ ਕਦੇ ਏਦਾਂ ਨਹੀਂ ਕਰਦੀਆਂ, ਸਿੱਖਾਂ ਦੀਆਂ ਧੀਆਂ ਕਦੇ ਐਵੇਂ ਨਹੀਂ ਕਰਦੀਆਂ।
ਪਰ ਮਾਫ ਕਰਿਓ, ਜਿਹੜੀ ਇੱਕ ਵੀਡੀਓ ਵਾਇਰਲ ਹੋਈ ਹੈ, ਵੀਡੀਓ ਕਾਲ ਦੇ ਉੱਤੇ ਭਾਈ ਅੰਮ੍ਰਿਤਪਾਲ ਨੇ ਉਸ ਭੈਣ ਨੂੰ ਸਮਝਾਇਆ, ਉਹ ਸਿਰ ਦੇ ਉੱਤੇ ਪੱਲਾ ਲੈ ਕੇ, ਚੁੰਨੀ ਸਿਰ ਤੇ ਲੈ ਕੇ ਉਹਦੇ ਨਾਲ ਗੱਲ ਕਰ ਰਹੀ ਹੈ। ਉਹਨੇ ਇਹ ਵੀ ਕਿਹਾ ਕਿ ਮੇਰੀਏ ਭੈਣੇ, ਤੈਨੂੰ ਜੇ ਪੈਸੇ ਧੇਲੇ ਦੀ ਲੋੜ ਹੈ, ਤੁਹਾਡੇ ਘਰ 'ਚ ਕੋਈ ਬਿਮਾਰ ਠਮਾਰ ਹੈ, ਅਸੀਂ ਉਹ ਵੀ ਤੁਹਾਡਾ ਖਰਚਾ ਝੱਲ ਲਾਂਗੇ, ਪਰ ਪੰਜਾਬ ਦੇ ਵਿੱਚ ਇਵੇਂ ਨੰਗੇਜ ਵਿਖਾਲਣਾ ਸ਼ੋਭਾ ਨਹੀਂ ਦਿੰਦਾ। ਤੇ ਉਦਣ ਉਹ ਇਸ ਗੱਲ ਨੂੰ ਮੰਨੀ। ਤੇ ਜਿਹੜੇ ਪੰਜ ਸੱਤ ਕੁ ਹੁਣ ਐਵੇਂ ਹੀ ਅੰਮ੍ਰਿਤਪਾਲ ਦੇ ਵਿਰੋਧੀ ਬਣੇ ਫਿਰਦੇ ਨੇ, ਉਹਨਾਂ ਨੂੰ ਨਹੀਂ ਦੀਂਹਦਾ ਕਿ ਪਹਿਲਾਂ ਉਹਨੇ ਸਮਝਾਇਆ ਸੀ, ਅੱਜ ਸਟੇਟਮੈਂਟਾਂ ਦਿੰਦੇ, ਕਹਿੰਦੇ ਜੀ ਔਰਤ ਮਾਰ ਦੇਣੀ ਕੋਈ ਬੱਬਰ ਸ਼ੇਰਾਂ ਦਾ ਕੰਮ ਹੈ। ਮਾਫ ਕਰਨਾ, ਤੇ ਨੰਗੇਜ ਵਿਖਾਲਣਾ ਵੀ ਔਰਤ ਦੇ ਹਿੱਸੇ ਵਿੱਚ ਨਹੀਂ ਆਇਆ। ਸ਼ਰਮ ਲੱਜਾ ਲਾਹੁਣੀ ਵੀ ਔਰਤ ਨੂੰ ਨਹੀਂ ਸ਼ੋਭਾ ਦਿੰਦੀ। ਜੇ ਇਦਾਂ ਦੀ ਗੱਲ ਕਰੋਗੇ, ਸਾਡੇ ਦੁੱਧ ਚੁੰਘਦੇ ਬੱਚੇ, ਛੇਵੀਂ ਛੇਵੀਂ ਚ ਪੜ੍ਹਦੀਆਂ ਸਾਡੀਆਂ ਧੀਆਂ, ਅੱਠਵੀਂ ਅੱਠਵੀਂ ਚ ਪੜ੍ਹਦੇ ਸਾਡੇ ਜਵਾਕ, ਉਹਨਾਂ ਦੇ ਉੱਤੇ ਕੀ ਅਸਰ ਪੈਂਦਾ? ਸਿੰਘਾਂ ਪਹਿਲਾਂ ਸਮਝਾਇਆ ਸੀ, ਤੇ ਜਦੋਂ ਅਗਲਾ ਫਿਰ ਨਾ ਸਮਝੇ, ਤਾਂ ਜਿਹੜੇ ਪੰਜ ਚਾਰ ਕੁ ਅੰਮ੍ਰਿਤਪਾਲ ਦਾ ਵਿਰੋਧ ਕਰੀ ਜਾਂਦੇ, ਪਤਾ ਕੀ ਕਹਿੰਦੇ? ਕਹਿੰਦੇ ਚਾਰ ਲੱਖ ਫੋਲੋਅਰ ਸਾਰੇ ਹੀ ਸਵਾਦ ਵਾਲੀ ਹੈ। ਚਾਰ ਲੱਖ ਦੇ ਵਿੱਚੋਂ ਇੱਕ ਨਹੀਂ ਆਇਆ ਸਸਕਾਰ ਤੇ। ਉਹਨਾਂ ਜਦੋਂ ਕਰੋਨਾ ਵਾਲੀ ਬਿਮਾਰੀ ਵਿੱਚ ਲੋਕ ਮਰਦੇ ਵੇਖੇ ਤਾਂ ਦੂਰੋਂ ਹੀ ਬਰੋਜਾ ਸੁੱਟ ਕੇ ਲੱਕੜਾਂ ਤੇ ਅੱਗ ਲਾਉਂਦੇ ਵੇਖੇ, ਉਦਣ ਇਹ ਅਰਦਾਸਾਂ ਕਰਦੇ ਸੀ, ਪਰਮਾਤਮਾ ਮਰਨਾ ਸਫਲਾ ਕਰੀਂ, ਐਦਾਂ ਦੀ ਮੌਤ ਨਾ ਮਰੀਏ ਕਿ ਕੋਈ ਫੂਕਣ ਵਾਲਾ ਵੀ ਨਾ ਹੋਵੇ ਨੇੜੇ, ਐਦਾਂ ਦੀ ਮੌਤ ਮਰੀਏ ਚਾਰ ਬੰਦੇ ਇਕੱਠੇ ਹੋ ਕੇ ਚੱਲਣ ਨਾਲ। ਅਸਲ ਕਮਾਈ ਜ਼ਿੰਦਗੀ ਦੀ ਇਹ ਹੈ। ਫੋਲੋਅਰਾਂ ਨੂੰ ਕੀ ਕਰਨਾ? ਇੱਕ ਨਹੀਂ ਖੜਿਆ ਉੱਥੇ ਆ ਕੇ। ਤਾਂ ਨਾਲ ਦੀ ਨਾਲ ਸਟੇਟਮੈਂਟ ਪਤਾ ਕੀ ਦਿੰਦੇ? ਕਹਿੰਦੇ ਅੰਮ੍ਰਿਤਪਾਲ ਨੂੰ ਕੋਈ ਦਿਹਾੜੀ ਨਾ ਲੈ ਕੇ ਜਾਵੇ। ਮੈਂ ਕਿਹਾ ਵੀ ਅੰਮ੍ਰਿਤਪਾਲ ਨੂੰ ਤਾਂ ਦਿਹਾੜੀ ਨਾ ਲੈ ਕੇ ਜਾਵੇ ਤੇ ਤੁਹਾਨੂੰ ਕਿਹੜਾ ਮੋਦੀ ਨੇ ਆਪਣੇ ਬਾਡੀਗਾਰਡ ਰੱਖਿਆ ਹੋਇਆ ਵੀ ਵੱਡੀਆਂ ਪੋਸਟਾਂ ਤੇ ਤੁਸੀਂ ਨੌਕਰੀਆਂ ਕਰਦੇ ਜੇ? ਤੁਸੀਂ ਵੀ ਤਾਂ ਇਹੀ ਟੀ ਆਰ ਪੀ ਜਾਂ ਫੋਲੋਅਰ ਹੀ ਬਣ ਭਾਲਦੇ ਜੇ, ਸਿਆਸਤਾਂ ਕਰਦੇ ਹੋ ਤੁਸੀਂ ਇਹਨਾਂ ਗੱਲਾਂ ਦੇ ਉੱਤੇ। ਪੰਜਾਬ ਦੇ ਵਿੱਚ, ਕਿਉਂਕਿ ਜੇ ਗੱਲ ਪੰਜਾਬ ਦੀ ਕਰੀਏ ਨਾ ਜੀ, ਤੇ ਪੰਜਾਬ ਦੇ ਵਿੱਚ ਸਿੱਖ ਰਾਸ਼ਟਰ, ਸਿੱਖ ਆਪਣੀ ਪਹਿਚਾਣ ਰੱਖਦਾ, ਸਿੱਖ ਇਸ ਗੱਲ ਦਾ ਦਾਅਵਾ ਕਰਦਾ, ਨਾ ਮਾੜਾ ਕੀਤਾ ਤੇ ਨਾ ਮਾੜਾ ਕਰਾਂਗੇ ਤੇ ਨਾ ਮਾੜਾ ਸਹਿਣ ਕੀਤਾ ਜਾਊਗਾ। ਅਸੀਂ ਆਪਣੇ ਬੱਚਿਆਂ ਨੂੰ ਦੋ ਵਕਤ ਗੁਰਬਾਣੀ ਦੇ ਲੜ ਲਾਉਣ ਵਾਲੇ ਆ। ਮਾਫ ਕਰਨਾ, ਅੱਜ ਤਿੰਨ ਚਾਰ ਕੁ ਬੰਦੇ ਅੰਮ੍ਰਿਤਪਾਲ ਦੇ ਵਿਰੋਧੀ ਨੇ, ਬਾਕੀ ਕਿਤੇ ਵੇਖੋ ਹਰ ਬੰਦਾ ਇਹ ਗੱਲ ਕਹਿੰਦਾ। ਇੱਕ ਹਿੰਦੂ ਧਰਮ ਦੇ ਵਿੱਚੋਂ ਉੱਘਾ ਆਗੂ, ਸ਼ਾਇਦ ਗੱਗੀ ਪੰਡਤ ਉਹਦਾ ਨਾਂ ਹੈ, ਉਹ ਹਿੰਦੂ ਧਰਮ ਦੇ ਵਿੱਚੋਂ ਹੈ, ਉੱਘਾ ਆਗੂ ਹੈ। ਉਹਨੇ ਇਹ ਸਟੇਟਮੈਂਟ ਦਿੱਤੀ ਕਿ ਜੋ ਅੰਮ੍ਰਿਤਪਾਲ ਮਹਿਰੋਂ ਨੇ ਕੀਤਾ ਉਹ ਸਹੀ ਕੀਤਾ, ਕਿਉਂਕਿ ਬੱਚਿਆਂ ਦੇ ਹੱਥ ਵਿੱਚ ਮੋਬਾਈਲ ਹੈ। ਹਰ ਵੇਲੇ ਮਾਂ-ਬਾਪ ਇਹ ਗੱਲ ਨਹੀਂ ਵੇਖਦੇ ਕਿ ਬੱਚਾ ਮੇਰਾ ਕੀ ਵੇਖਦਾ ਕੀ ਨਹੀਂ ਵੇਖਦਾ। ਅਸੀਂ ਬਹੁਤਾ ਡਿੱਗੇ ਹੀ ਇਸ ਕਰਕੇ ਆ, ਜਿੰਨਾ ਨੁਕਸਾਨ ਸਾਡਾ ਇਹਨਾਂ ਸਕਰੀਨਾਂ ਨੇ ਕੀਤਾ ਹੋਰ ਕਿਸੇ ਚੀਜ਼ ਨੇ ਨਹੀਂ ਕੀਤਾ। ਤੇ ਮੈਂ ਭੈਣਾਂ ਨੂੰ ਬੇਨਤੀ ਕਰਦਾ ਹੁੰਦਾ, ਮੇਰੀਓ ਭੈਣੋ, ਜਦੋਂ ਤੁਸੀਂ ਇਦਾਂ ਦੀਆਂ ਵੀਡੀਓ ਆਉਂਦੀਆਂ ਤੇ ਲੋਕੀ ਮਰਨ ਤੋਂ ਬਾਅਦ ਵੀ ਗਾਲਾਂ ਕੱਢਦੇ ਨੇ, ਤੇ ਜੇ ਕਿਤੇ ਉਹੀ ਭੈਣ ਸੱਚੇ ਪਾਤਸ਼ਾਹ ਦੀ ਤਾਬਿਆ ਵਿੱਚ ਬਹਿ ਕੇ ਨਿਤਨੇਮ ਕਰੇ ਤੇ ਵੀਡੀਓ ਬਣਾ ਕੇ ਵਾਇਰਲ ਕਰੇ, ਲੋਕੀ ਕਹਿਣਗੇ ਓਏ ਧਰਮੀ ਮਾਂ-ਬਾਪ ਦੀ ਬੱਚੀ ਧਰਮ ਕਮਾ ਰਹੀ ਹੈ, ਇਸ ਘਰ ਵਿੱਚ ਵਡਿਆਈ ਮਿਲਦੀ ਹੈ। ਪਰ ਅੱਜ ਮਾਹੌਲ ਪੰਜਾਬ ਦਾ ਐਸਾ ਬਣ ਗਿਆ, ਜੋ ਅਸੀਂ ਬੱਚਿਆਂ ਅੱਗੇ ਪਰੋਸਾਂਗੇ ਬੱਚੇ ਉਧਰਲੇ ਪਾਸੇ ਨੂੰ ਤੁਰੇ ਜਾ ਰਹੇ। ਤੇ ਜੋ ਜੋ ਅੱਜ ਸਾਡੇ ਬੱਚਿਆਂ ਦੇ ਸਾਹਮਣੇ ਗੰਦ ਪਰੋਸਿਆ ਜਾ ਰਿਹਾ, ਅਸੀਂ ਇਹਨਾਂ ਬੱਚਿਆਂ ਤੋਂ ਕੀ ਆਸ ਰੱਖਾਂਗੇ ਗਾਂਹ ਵੱਡਿਆਂ ਹੋਇਆਂ? ਹਾਲੇ ਤੇ ਪਰਸੋਂ ਦੀਆਂ ਬਾਤਾਂ, ਮੈਂ ਤੇ ਪਿਛਲੇ ਡੇਢ ਸਾਲ ਤੋਂ ਇਹ ਗੱਲ ਕਹਿੰਦਾ ਆ ਰਿਹਾ ਕਿ